ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮੇਰੇ ਵੀਰੋ ਅੱਜ ਦੇ ਫਿਰ ਅੱਜ ਬਹੁਤ ਵੱਡਾ ਟੂਰਨਾਮੈਂਟ ਪੰਜਾਬ 'ਚ ਹੋਣਾ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਇਹ ਟੂਰਨਾਮੈਂਟ ਕੋਟਲੀ ਨਸੀਰ ਖਾਂ ਦੇ ਵਿੱਚ ਮੇਰੇ ਵੀਰੋ ਅੱਜ ਕਰਵਾਇਆ ਜਾਣਾ, ਸਿਰੇ ਦਾ ਮੇਲਾ ਅੱਜ ਤਿੰਨ ਜੁਲਾਈ ਦੇ ਦਿਨ, ਯਾਨੀ ਕਿ ਅੱਜ ਵੱਡੇ ਮੈਚ ਇਸ ਧਰਤੀ ਤੇ ਤੁਹਾਨੂੰ ਦੇਖਣ ਨੂੰ ਮਿਲਣੇ ਆ ਪੰਜਾਬ ਦੇ ਵਿੱਚ। ਬਾਕੀ ਮੇਰੇ ਵੀਰੋ ਗੋਪੀ ਬਾਰੇ ਵੀ ਐਂਡ ਤੇ ਤੁਹਾਨੂੰ ਦੱਸਾਂਗੇ, ਫਰੰਦੀਪੁਰੀਏ ਤੇ ਪ੍ਰੀਤ ਬਾਰੇ ਇੱਕ ਬੇਨਤੀ ਕਰਨੀ ਆ ਜ਼ਰੂਰ, ਉਹ ਵੀ ਸੁਣ ਕੇ ਜਾਇਓ। ਬਾਕੀ ਮੇਰੇ ਵੀਰੋ ਇਹ ਅੱਜ ਵੱਡਾ ਮੇਲਾ ਪੰਜਾਬ 'ਚ, ਇਨਾਮ ਲਗਭਗ ਲੱਖਾਂ ਦੇ ਬਜਟ ਦਾ ਹੀ ਮੇਲਾ। ਬਹੁਤ ਵਧੀਆ ਟੀਮਾਂ ਮਾਝੇ ਵਾਲੇ, ਕਾਫੀ ਪਲੇਅਰ ਮਾਝੇ ਵਾਲੇ ਅੱਜ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲਣੇ ਆ। ਜਿੱਦਾਂ ਕਿ ਤੁਹਾਨੂੰ ਪਤਾ ਵੀ ਸੋਲਾਂ ਵਾਲਾ ਗੁਰਲਾਲ ਤਾਂ ਬਾਹਰ ਆ ਤੇ ਬਾਕੀ ਹੋਰ ਨਾਮਵਰ ਖਿਡਾਰੀ ਕੰਮੂ ਪਹਿਲਵਾਨ ਦੇ ਚੰਡੇ ਹੋਏ ਮੇਰੇ ਵੀਰੋ ਬਾਜੂ ਬੈਂਕਿਆਂ ਵਾਲੇ ਦੀ।
ਬਾਕੀ ਮੇਰੇ ਵੀਰੋ ਗੋ
gopi Frandipur ਤੇ ਪ੍ਰੀਤ ਬਾਰੇ ਇਹੀ ਕਹਿਣਾ ਵੀ ਤੁਹਾਨੂੰ ਇੱਕ ਬੇਨਤੀ ਕਰਨੀ ਆ ਵੀ ਆਪਾਂ ਜਿਹੜੀ ਧਰਤੀ ਤੇ ਜੰਮੇ ਪਲੇ ਆ ਨਾ, ਉਹ ਆਪਾਂ ਨੂੰ ਏਕਾ ਸਿਖਾਉਂਦੇ ਆ ਵੀ ਦੋਨਾਂ 'ਚ ਫਿੱਕ ਨਾ ਹੋਣ ਦਈਏ। ਜੋੜਦੇ ਬਹੁਤ ਘੱਟ ਹੁੰਦੇ ਆ ਤੇ ਤੋੜਨ ਵਾਲੇ ਲੱਖਾਂਗੇ। ਆਪਾਂ ਜੇ ਜੋੜਾਂਗੇ ਨਾ ਉਹਨਾਂ ਨੂੰ ਤਾਂ ਬਹੁਤ ਫਰਕ ਪੈ ਜਾਣਾ। ਆਪਾਂ ਐ ਨਾ ਕਰੀਏ ਵੀ ਕਮੈਂਟ 'ਚ ਗੋਪੀ ਬਾਰੇ ਗਲਤ ਲਿਖੀ ਜਾਈਏ, ਗੋਪੀ ਦੀ ਵੀਡੀਓ ਤੇ ਪ੍ਰੀਤ ਦੇ ਕਮੈਂਟਾਂ 'ਚ ਉਸਤਾਦ ਉਸਤਾਦ ਕਰਾਈ ਜਾਈਏ, ਇਦਾਂ ਨਾ ਕਰੋ। ਉਹ ਜੋ ਹੈਗਾ ਨਾ ਆਪਾਂ ਇਹ ਫਿੱਕ ਪਈ ਹੈ ਜਿਹੜੀ ਮਾੜੀ ਮੋਟੀ ਗੱਲਬਾਤ, ਇਹਨਾਂ ਨੇ ਕੱਲ ਨੂੰ ਹੋ ਸਕਦਾ ਫਿਰ ਇਕੱਠੇ ਹੋ ਜਾਣ, ਉਦਾਂ ਨਾ ਕਰੋ, ਇਹਨਾਂ 'ਚ ਏਕਾ ਬਣਾਓ, ਸਗੋਂ ਆਪਾਂ ਦਈਏ ਏਕੇ ਦਾ ਸਬੂਤ ਵੀ ਪੰਜਾਬ ਵਾਲੇ ਤਾਂ ਜੋੜਦੇ ਹੀ ਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਇਹ ਵੀ ਤੁਹਾਨੂੰ ਕਹਿਣਾ ਸੀਗਾ, ਬਹੁਤ ਵੀਰ ਮੈਂ ਦੇਖੇ ਕਮੈਂਟ ਕਰਦੇ ਆ ਯਾਰ, ਤਾਂ ਜਰੂਰ ਸੁਣੋ ਯਾਰ ਵੀਰ ਮੇਰੇ ਸਾਰੇ, ਸੋਚੋ ਯਾਰ ਬਈ ਆਪਾਂ ਏਕਾ ਬਣਾਈਏ ਦੋਨਾਂ ਭਰਾਵਾਂ 'ਚ।
ਗਲਤ ਆ।
ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। Kabaddi ਨਹੀਂ ਛੱਡਦੇ ਆਪਾਂ, Kabaddi ਦੀਆਂ ਵੀਡੀਓ ਪਾਉਂਦੇ ਰਵਾਂਗੇ, ਭਾਵੇਂ ਗਰਮੀ ਹੋਵੇ ਠੰਡ ਹੋਵੇ। ਤਾਂ।